ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਰੋਹੀਆਂ ਦੇ ਫੁੱਲ ਭਾਗ ਪਹਿਲਾ। ਇਸ ਕਹਾਣੀ ਨੂੰ ਲਿਖਿਆ ਹੈ ਕਿਰਨਦੀਪ ਕੌਰ ਜੀ ਨੇ। ਵਿਹੜੇ ਵਿੱਚ ਹੱਸਦੀ ਫਿਰਦੀ ਵੀਰਪਾਲ ਨੂੰ ਵਾਰ-ਵਾਰ ਟੋਕਿਆ ਜਾਂਦਾ ਸੀ। ਉਹਦੀ ਦਾਦੀ ਕਹਿੰਦੀ, "ਐਨਾ ਨਾ ਹੱਸਿਆ ਕਰ, ਮੁੜ ਕੇ ਤੰਗ ਹੋਵੇਂਗੀ।" ਪਰ ਵੀਰਪਾਲ ਸੀ ਕਿ ਉਹਦਾ ਉੱਚਾ ਜਿਹਾ ਬੋਲ ਤੇ ਹਾਸਾ ਸਾਰੇ ਵਿਹੜੇ ਦੀ ਰੌਣਕ ਸੀ। ਵੀਰਪਾਲ ਨੇ ਬਾਰਾਂ ਜਮਾਤਾਂ ਪਾਸ ਕਰ ਲਈਆਂ ਸੀ। ਧੀ ਪੁੱਤ ਦੇ ਮੁਟਿਆਰ ਹੁੰਦਿਆਂ ਮਾਂ-ਬਾਪ ਨੂੰ ਫਿਕਰ ਹੋਣ ਲੱਗ ਪੈਂਦਾ ਕਿ ਕੁੜੀ ਨੂੰ ਵਿਆਹੁਣਾ ਵੀ ਆ। ਚੰਗੇ ਵਰ ਦੀ ਭਾਲ ਹਰ ਮਾਂ-ਪਿਓ ਹੀ ਕਰਦਾ। ਵੀਰਪਾਲ ਦੇ ਰਿਸ਼ਤੇ ਦੀਆਂ ਬਹੁਤ ਦੱਸਾਂ ਪੈਂਦੀਆਂ, ਪਰ ਹਰ ਵਾਰ ਕੋਈ ਨਾ ਕੋਈ ਘਾਟ ਜ਼ਰੂਰ ਹੁੰਦੀ, ਜਿਸ 'ਤੇ ਵੀਰਪਾਲ ਦਾ ਮਾਮਾ ਮੁੜ ਮੁੰਡੇ ਵਾਲਿਆਂ ਨੂੰ ਕੋਈ ਸੁਰ ਜਵਾਬ ਨਾ ਦਿੰਦਾ। ਆਖਿਰ ਵੀਰਪਾਲ ਦੀ ਭੂਆ ਨੇ ਇੱਕ ਰਿਸ਼ਤਾ ਲੱਭਿਆ। ਮੁੰਡੇ ਹੋਣੀਂ ਦੋ ਭਾਈ ਹੀ ਸੀ। ਰਿਸ਼ਤਾ ਵੇਖਣ ਲਈ ਮਾਮੇ ਤੇ ਚਾਚੇ ਨੂੰ ਲਿਜਾਇਆ ਗਿਆ। ਰਿਸ਼ਤਾ ਸਭ ਨੂੰ ਪਸੰਦ ਆ ਗਿਆ ਸੀ। ਸੋਹਣਾ ਸੁਨੱਖਾ ਮੁੰਡਾ ਕੁਲਦੀਪ ਬੜਾ ਕਾਮਾ ਬੰਦਾ ਸੀ, ਮਿਹਨਤੀ ਸੀ ਤੇ ਘਰ ਵਿੱਚ ਹੀ ਉਹਦੀ ਵਰਕਸ਼ਾਪ ਲੱਗੀ ਹੋਈ ਸੀ। ਵੀਰਪਾਲ ਓਹਲੇ ਖੜ੍ਹੀ ਪੂਰੀ ਬਿੜਕ ਲੈ ਰਹੀ ਸੀ ਕਿ ਕੀ ਕੀ ਗੱਲਾਂ ਹੋ ਰਹੀਆਂ ਨੇ। ਮਾਮਾ: ਵੇਖ ਬਈ ਜੀਤੋ, ਘਰ-ਬਾਰ ਤਾਂ ਬਥੇਰਾ ਚੰਗਾ, ਮੁੰਡੇ ਵੀ ਦੋਹੇਂ ਕਾਮੇ ਆ, ਵਰਕਸ਼ਾਪ ਲੱਗੀ ਆ ਘਰ ਵਿੱਚ ਹੀ, ਐਨ ਗੇਟ ਦੇ ਮੂਹਰੇ। ਚਾਚਾ: ਬਾਕੀ ਆਪਣੀ ਕੁੜੀ ਵਧੀਆ ਸੁਖੀ ਰਹੂਗੀ, ਬੱਸ ਦੋ ਭਾਈ ਹੀ ਆ, ਭੈਣ ਹੈ ਨੀ, ਬੱਸ ਇੱਕ ਸੱਸ ਤੇ ਸਹੁਰਾ। ਮਾਂ: ਚੱਲ ਮੇਰੀ ਵੀਰਪਾਲ ਸੁਖੀ ਵਸੇ ਆਪਦੇ ਘਰ, ਹੋਰ ਕਿਹੜਾ ਇਹ ਵਿਚਾਰੀਆਂ ਦੁਨੀਆਂ ਤੋਂ ਵੱਖਰਾ ਖਾਂਦੀਆਂ ਨੇ, ਪਰ ਰੀਤ ਤਾਂ ਨਿਭਾਉਣੀ ਹੀ ਪੈਂਦੀ ਆ, ਕਿਹੜਾ ਘਰੇ ਬਹਾਈਆਂ ਜਾਂਦੀਆਂ ਨੇ। ਮਾਂ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਸੀ ਤੇ ਝੱਟ ਹੀ ਉਹਨੇ ਸਿਰ 'ਤੇ ਲਈ ਮਲਮਲ ਦੀ ਚੁੰਨੀ ਨਾਲ ਆਪਣੀਆਂ ਅੱਖਾਂ ਪੂੰਝੀਆਂ ਤੇ ਛੋਟੀ ਕੁੜੀ ਰਾਣੀ ਨੂੰ ਆਵਾਜ਼ ਮਾਰੀ, "ਰਾਣੀ ਪੁੱਤ, ਚਾਹ ਬਣਾਓ, ਫਿਰ ਤੇਰੇ ਮਾਮੇ ਨੇ ਜਾਣਾ ਹੋਊਗਾ, ਦੂਰ ਦੀ ਵਾਟ ਆ।" ਰਾਣੀ ਨੇ ਮਾਮੇ ਕੋਲ ਜਾ ਕੇ ਪੁੱਛਿਆ, "ਮਾਮਾ ਮਾਮਾ, ਇੱਕ ਗੱਲ ਪੁੱਛਾਂ?" ਮਾਮਾ: ਹਾਂ ਪੁੱਤ, ਦੱਸ। ਰਾਣੀ: ਮੁੰਡਾ ਪੱਗ ਬੰਨ੍ਹਦਾ ਕਿ ਬੋਦੀਆਂ? ਮਾਮਾ: ਭਾਈ ਹੁਣ ਤਾਂ ਪੱਗ ਬੰਨ੍ਹੀ ਹੋਈ ਸੀ, ਬਾਕੀ ਆਪਾਂ ਨੂੰ ਨਹੀਂ ਪਤਾ ਵੀ ਬੋਦੀਆਂ ਰੱਖੀਆਂ ਨੇ। ਰਾਣੀ: ਤੇ ਮਾਮਾ, ਮੁੰਡੇ ਦਾ ਰੰਗ ਤਾਂ ਨਹੀਂ ਬਾਹਲਾ ਕਾਲਾ ਕਿਤੇ? ਮਾਮਾ: ਧੀਏ, ਰੰਗ ਤਾਂ ਦੋ ਹੀ ਹੁੰਦੇ ਆ, ਬੱਸ ਕਰਮ ਚੰਗੇ ਹੋਣ, ਬੰਦਾ ਹੱਥਾਂ ਦੀ ਮਿਹਨਤ ਕਰਨ ਵਾਲਾ ਹੋਵੇ, ਰੰਗ ਨੂੰ ਆਪਾਂ ਕੀ ਕਰਨਾ ਹੁੰਦਾ। ਰਾਣੀ ਛੋਟੀ ਹੋਣ ਕਾਰਨ ਆਪਣੇ ਮਾਮੇ ਨਾਲ ਗੱਲੀਂ ਲੱਗ ਗਈ ਸੀ। ਵੀਰਪਾਲ ਗੱਲਾਂ ਸੁਣ ਰਹੀ ਸੀ ਤੇ ਆਪਣੇ ਦਿਲ ਵਿੱਚ ਆਪਣੇ ਹੋਣ ਵਾਲੇ ਘਰ ਵਾਲੇ ਦੀਆਂ ਸੋਚਾਂ ਸੋਚ ਰਹੀ ਸੀ। ਅੱਲ੍ਹੜ ਉਮਰ ਦੇ ਚਾਅ, ਜਵਾਨੀ ਵਿੱਚ ਹਰ ਕੋਈ ਆਪਣੇ ਜੀਵਨ ਸਾਥੀ ਨਾਲ ਅਸਮਾਨੀ ਉੱਡਣਾ ਚਾਹੁੰਦਾ। ਕੁੜੀਆਂ ਚਾਹੁੰਦੀਆਂ ਕਿ ਉਹਦੇ ਘਰ ਵਾਲਾ ਉਹਦੇ ਸਾਰੇ ਚਾਅ ਮਲਾਰ ਪੂਰੇ ਕਰੇ। ਵੀਰਪਾਲ ਸੋਚ ਰਹੀ ਸੀ ਕਿ ਮੈਂ ਉਹਦੀ ਪੱਗ ਨਾਲ ਚੁੰਨੀਆਂ ਰੰਗਵਾਇਆ ਕਰੂੰਗੀ ਤੇ ਜਦੋਂ ਉਹ ਪੱਗ ਦੀ ਪੂਣੀ ਕਰਵਾਉਣ ਨੂੰ ਕਿਹਾ ਕਰੂਗਾ ਤਾਂ ਹੌਲੀ-ਹੌਲੀ ਤਾਂ ਹੌਲੀ-ਹੌਲੀ ਲੜ ਆਪਣੇ ਵੱਲ ਖਿੱਚਦਾ ਹੋਇਆ ਕਿਵੇਂ ਮੈਨੂੰ ਆਪਣੇ ਵੱਲ ਖਿੱਚ ਲਿਆ ਕਰੂਗਾ।
ਇਹ ਗੱਲਾਂ ਸੋਚਦਿਆਂ-ਸੋਚਦਿਆਂ ਉਹਨੂੰ ਪਤਾ ਹੀ ਨਾ ਲੱਗਿਆ ਕਿ ਕਦੋਂ ਚਾਹ ਉੱਬਲ ਗਈ। ਰਾਣੀ ਨੇ ਹਲੂਣਿਆ ਤਾਂ ਵੀਰਪਾਲ ਆਪਣੇ ਸੁਪਨਿਆਂ ਦੀ ਦੁਨੀਆਂ ਵਿੱਚੋਂ ਬਾਹਰ ਆਈ ਤੇ ਹੋਈ ਭੁੱਲ ਤੋਂ ਮਿੰਨ੍ਹਾ ਜਿਹਾ ਮੁਸਕਰਾ ਪਈ। ਚਾਚਾ ਚਾਹ ਪੀ ਕੇ ਆਪਣੇ ਘਰ ਚਲਿਆ ਗਿਆ ਤੇ ਮਾਮਾ ਜੀ ਨੂੰ ਵੀ ਤਖ਼ਤਪੁਰੇ ਤੋਂ ਜਾਂਦੀ ਉਹਨਾਂ ਦੀ ਬੱਸ 'ਤੇ ਚੜ੍ਹਾ ਦਿੱਤਾ ਗਿਆ। ਵੀਰਪਾਲ ਦੀ ਦਾਦੀ ਹੁਣ ਤੋਂ ਹੀ ਵਿਆਹ ਦੀਆਂ ਤਿਆਰੀਆਂ ਆਰੰਭਣ ਲੱਗੀ ਤੇ ਆਪਣੀ ਨੂੰਹ ਵੀਰਪਾਲ ਦੀ ਮਾਂ ਜੀਤੋ ਨੂੰ ਬੋਲੀ, "ਵੇਖ ਲਾ ਕੁੜੇ, ਬਣ ਗਏ ਚਾਰ ਚੰਦੇ ਪਏ ਆ ਠੁਕਾਉਣ ਆਲੇ। ਮੈਂ ਕੱਲ੍ਹ ਨੂੰ ਜਾਊਂ, ਭੂਰੇ ਕੇ ਠੁਕਾ ਲਿਆਊਂ। ਬਾਕੀ ਦੇ ਚਾਰ ਦਰੀਆਂ ਪਈਆਂ ਨੇ, ਤੇਜੋ ਰੱਖ ਗਈ ਸੀ ਪਹਿਲਾਂ ਹੀ ਮੇਰੇ ਕੋਲ।" ਜੀਤੋ: ਵੇਖ ਲੈ ਬੀਬੀ, ਹੁਣ ਤਾਂ ਉਹ ਜ਼ਮਾਨੇ ਹੈ ਨੀ। ਆਪਣੇ ਵਾਰੀ ਵੇਖ ਲਾ ਕਿਵੇਂ ਸਾਰੀ ਦਿਹਾੜੀ ਕੱਤੀ ਜਾਣਾ ਤੇ ਚਾਦਰਾਂ ਕੱਢੀ ਜਾਣਾ। ਬੀਬੀ: ਭਾਈ ਫਿਰ ਵੀ ਆਪਾਂ ਨੂੰ ਤਾਂ ਦੇਣਾ ਹੀ ਪੈਣਾ ਸਮਾਨ ਸੱਪਾ, ਸ਼ਰੀਕਣੀਆਂ ਕਹਿਣਗੀਆਂ ਕੀ ਦਿੱਤਾ ਕੁੜੀ ਨੂੰ, ਨਾਲੇ ਪੇਟੀਆਂ ਵਿੱਚ ਅਗਲਾ ਸਾਰਾ ਸਮਾਨ ਵੇਖਦਾ ਵੀ ਕੁੜੀ ਕੀ ਕੁਛ ਲਿਆਈ ਆ। ਮੁੰਡੇ ਵਾਲਿਆਂ ਨੇ ਕਿਹਾ ਕਿ ਕੁੜੀ ਤੇ ਮੁੰਡੇ ਨੂੰ ਇੱਕ ਵਾਰ ਵਿਖਾ ਦਿਓ, ਨਾਲੇ ਥੋੜ੍ਹਾ ਸ਼ਗਨ ਹੋਜੂਗਾ। ਦੋ ਕੁ ਦਿਨਾਂ ਬਾਅਦ ਸ਼ਗਨ ਦਾ ਪ੍ਰੋਗਰਾਮ ਭੂਆ ਕੇ ਘਰੇ ਹੀ ਰੱਖਿਆ ਗਿਆ। ਚਾਰ ਕੁ ਜਣੇ ਮੁੰਡੇ ਵਾਲਿਆਂ ਕੰਨੀਓਂ ਆਏ ਸੀ। ਵੀਰਪਾਲ ਨੇ ਫਿੱਕੇ ਗੁਲਾਬੀ ਰੰਗ ਦਾ ਸੂਟ ਪਾਇਆ ਹੋਇਆ ਸੀ। ਉੱਧਰ ਕੁਲਦੀਪ ਨੇ ਵੀ ਸ਼ਰਟ ਨਾਲ ਮੈਚ ਕਰਦੀ ਹਲਕੇ ਗੁਲਾਬੀ ਰੰਗ ਦੀ ਸ਼ਰਟ ਪਹਿਨੀ ਹੋਈ ਸੀ। ਵੀਰਪਾਲ ਨੂੰ ਜਦ ਕੁਲਦੀਪ ਦੇ ਨਾਲ ਸੋਫੇ 'ਤੇ ਬਿਠਾਇਆ ਗਿਆ ਤਾਂ ਵੀਰਪਾਲ ਨੂੰ ਕਾਂਬਾ ਛਿੜ ਗਿਆ। ਫਿਰ ਸ਼ਗਨ ਦੀ ਰਸਮ ਹੋਣ ਲੱਗੀ। ਕੁਲਦੀਪ ਨੇ ਵੀਰਪਾਲ ਦੀ ਮਾਂਗ ਵਿੱਚ ਸੰਧੂਰ ਪਾਇਆ ਤੇ ਵੀਰਪਾਲ ਦੇ ਕੁਲਦੀਪ ਦੀ ਛੋਹ ਨਾਲ ਚਿਹਰੇ 'ਤੇ ਲਾਲੀ ਆ ਗਈ। ਕੁਲਦੀਪ ਨੇ ਗਿਫਟ ਵਿੱਚ ਵੀਰਪਾਲ ਨੂੰ ਇੱਕ ਮੋਬਾਈਲ ਦਿੱਤਾ। ਵੀਰਪਾਲ ਨੂੰ ਕੁਲਦੀਪ ਨੇ ਮੋਹ ਲਿਆ ਸੀ। ਹਰ ਰੋਜ਼ ਦੋਹਾਂ ਦੀ ਗੱਲ ਹੋਣ ਲੱਗੀ, ਵਟਸਐਪ 'ਤੇ ਮੈਸੇਜ ਹੁੰਦੇ ਰਹਿੰਦੇ। ਵੀਰਪਾਲ ਦੀ ਮਾਂ ਨੇ ਕਿਹਾ, "ਇੰਨੀਆਂ ਗੱਲਾਂ ਨਾ ਕਰਿਆ ਕਰ, ਕਈ ਵਾਰੀ ਅਗਲਾ ਘਰ ਦਾ ਭੇਤ ਪਾ ਜਾਂਦਾ।" ਪਰ ਕੱਚੀ ਉਮਰੇ ਦਿਲ ਜਿੱਧਰ ਨੂੰ ਹੋ ਜਾਵੇ। ਵੀਰਪਾਲ ਘਰ ਦੀ ਨਿੱਕੀ-ਨਿੱਕੀ ਗੱਲ ਵੀ ਆਪਣੇ ਘਰ ਵਾਲੇ ਕੁਲਦੀਪ ਨੂੰ ਦੱਸਦੀ। ਵਿਚੋਲਣ ਬਣੀ ਭੂਆ ਮੁੰਡੇ ਵਾਲਿਆਂ ਕੰਨੀਓਂ ਵਿਆਹ ਕਢਵਾਉਣ ਲਈ ਗਈ ਤਾਂ ਵਿਆਹ ਅੱਸੂ ਮਹੀਨੇ ਦੀ ਪੰਦਰਾਂ ਤਰੀਕ ਦਾ ਨਿਕਲਿਆ। ਵਿਆਹ ਦੀਆਂ ਜ਼ਿੰਮੇਵਾਰੀਆਂ ਇੱਕਦਮ ਸਿਰ ਚੜ੍ਹ ਗਈਆਂ। ਜੀਤੋ ਨੇ ਆਪਣੇ ਘਰ ਵਾਲੇ ਬਿੱਕਰ ਨੂੰ ਕਿਹਾ, "ਵੇਖੋ ਜੀ, ਵਿਆਹ ਦੇ ਦਿਨ ਤਾਂ ਸਿਰ 'ਤੇ ਆ ਗਏ, ਕਰੋ ਕੋਈ ਬੰਦੋਬਸਤ ਪੈਸਿਆਂ ਦਾ, ਸਾਰਾ ਸਮਾਨ ਲੈ ਕੇ ਆਉਣ ਆਲਾ।" ਬਿੱਕਰ: ਤੂੰ ਕੋਈ ਫਿਕਰ ਨਾ ਕਰ, ਕੁਝ ਨਾ ਕੁਝ ਤਾਂ ਬੇਬੇ ਕੋਲ ਵੀ ਪਿਆ ਹੋਊਗਾ। ਜੀਤੋ: ਬੇਬੇ ਕੋਲੋਂ ਜੂਆਂ ਭਾਲਦਾਂ? ਇੱਕ ਦਿਨ ਪੇਟੀ ਫਰੋਲੀ ਜਾਂਦੀ ਸੀ, ਦੋ ਕਲੀਰਾਂ ਕੱਢ ਕੇ ਕਹਿੰਦੀ, ਆਹ ਲੈ ਦਰੀਆਂ। ਭਲਾ ਮੈਂ ਉਹ ਕੀ ਦਰੀਆਂ ਸਿਰ 'ਚ ਮਾਰਨੀਆਂ ਨੇਗੀਆਂ? ਬਿੱਕਰ: ਹੁਣ ਤੂੰ ਦੱਸ ਦੇ ਫਿਰ ਕੀ ਕੀ ਕਰਨਾ ਵਿਆਹ 'ਚ, ਮੈਨੂੰ ਦੱਸ ਤਾਂ ਸਹੀ, ਮੈਂ ਤਾਂ ਉਹੀ ਕੁਝ ਕਰ ਲੂੰ।
ਜੀਤੋ: ਗੱਲ ਸੁਣ ਮੇਰੀ, ਇੱਕ ਤਾਂ ਆਪਾਂ ਭੈਣ ਨੂੰ ਸੱਦ ਲੈਨੇ ਆਂ, ਉਹ ਦੱਸੂ ਸਾਰਾ ਕੁਝ, ਨਾਲੇ ਉਹ ਵਿਚੋਲਣ ਆ। ਨਾਲੇ ਵੀਰਪਾਲ ਦਾ ਮਾਮਾ ਸੱਦ ਲੈਨੇ ਆਂ, ਫੇਰ ਲੱਗ ਜੂ ਪਤਾ ਕਿੰਨੀ ਕੁ ਮਦਦ ਕਰਦੇ ਆ ਉਹ। ਗਾਹਾਂ ਆਲੇ ਤਾਂ ਅਗਲੇ ਤਕੜੇ ਲੱਗਦੇ ਆ, ਆਪਾਂ ਨੂੰ ਵੀ ਓਨਾ ਕੁ ਤਾਂ ਕਰਨਾ ਹੀ ਪੈਣਾ। ਆਖਰ ਧੀ ਤੋਰਨੀ ਆ, ਬਾਹਰੋਂ ਠਾਉਣੀ ਆ, ਕੋਈ ਗੁੱਡੇ ਗੁੱਡੀ ਦਾ ਖੇਲ ਤਾਂ ਨਹੀਂ। ਬਿੱਕਰ: ਮੇਰੀ ਗੱਲ ਸੁਣ ਲੈ ਜੀਤੋ, ਅੱਡੀਆਂ ਚੁੱਕ ਕੇ ਫਾਹਾ ਨਹੀਂ ਲੈਣਾ ਆਪਾਂ, ਸਰਦਾ ਸਰਦਾ ਹੀ ਕਰਾਂਗੇ। ਆਪਣੇ ਕਿਹੜਾ ਵੀਹ ਕਿੱਲਿਆਂ ਦਾ ਟੱਕ ਆ, ਆਹ ਪੰਜ ਕਿੱਲੇ ਆ। ਬਾਕੀ ਆਪਣਾ ਮੁੰਡਾ ਗਾ, ਉਹਦਾ ਵੀ ਸੋਚਣਾ। ਬਾਕੀ ਭੈਣ ਨੇ ਕਿਹਾ ਸੀ ਵੀ ਬਾਹਲਾ ਖਰਚ ਨਹੀਂ ਕਰਵਾਉਣਾ ਉਹਨਾਂ ਨੇ, ਮੁੰਡੇ ਵਾਲੇ ਚੰਗੇ ਨੇ। ਜੀਤੋ: ਚੱਲ ਕੋਈ ਨਾ, ਕੱਲ੍ਹ ਨੂੰ ਕਰਦੇ ਆਂ ਆਪਾਂ ਉਹਨਾਂ ਨਾਲ ਗੱਲ ਵੀ ਕਿਵੇਂ ਮਾਣ ਤਾਣ ਕਰਨਾ ਮੁੰਡੇ ਵਾਲਿਆਂ ਦਾ। ਜੀਤੋ ਨੇ ਆਪਣੇ ਪੇਕਿਆਂ ਨੂੰ ਫੋਨ ਕੀਤਾ ਤੇ ਵੀਰਪਾਲ ਦਾ ਵੱਡਾ ਮਾਮਾ ਆ ਗਿਆ। ਦੂਜੇ ਪਾਸੇ ਵਿਚੋਲਣ ਭੂਆ ਵੀ ਆ ਪਹੁੰਚੀ। ਰੋਟੀ ਪਾਣੀ ਖਾ ਇਕਾਂਤ ਵਿੱਚ ਬਹਿ ਕੇ ਵਿਆਹ ਦੀਆਂ ਗੱਲਾਂ ਚੱਲ ਪਈਆਂ ਤਾਂ ਭੂਆ ਬੋਲੀ, ਵੇਖ ਭਾਈ ਬਿੱਕਰ, ਮੁੰਡੇ ਵਾਲਿਆਂ ਨੇ ਤਾਂ ਪੰਜੀ ਦੀ ਚੀਜ਼ ਨਹੀਂ ਮੰਗੀ, ਬਾਕੀ ਆਪਾਂ ਆਪਣੀ ਧੀ ਨੂੰ ਦੇਣਾ। ਦੋ ਹੀ ਮੁੰਡੇ ਆ ਅਗਲੇ ਦੇ, ਘਰ 'ਚ ਕੁੜੀ ਵਾਲਾ ਵੀ ਕੋਈ ਵੱਡਾ ਪਚੰਗ ਹੈ ਨਹੀਂ। ਜਿਹੜੀ ਕਮਾਈ ਹੋਇਆ ਕਰੂ ਆਪਦੇ ਕੋਲ ਹੀ ਰਿਹਾ ਕਰੂਗੀ। ਕਿਹੜਾ ਉਹਨਾਂ ਨੂੰ ਕੁੜੀ ਵਿਆਹੁਣ ਦਾ ਫਿਕਰ ਆ ਕੋਈ। ਬਿੱਕਰ: ਭੈਣੇ ਤੂੰ ਸਾਨੂੰ ਇਉਂ ਦੱਸ ਵੀ ਮਾਣ ਤਾਣ ਕੀ ਕਰਨਾ ਪਊਗਾ, ਉਹੋ ਜਿਹਾ ਹੀਲਾ ਵਸੀਲਾ ਕਰ ਲਾਂਗੇ। ਤਾਂ ਹੀ ਤਾਂ ਬਾਈ ਸੱਦਿਆ ਵੀਰਪਾਲ ਦਾ ਮਾਮਾ। ਭੂਆ: ਭਾਈ ਤੁਸੀਂ ਵੀ ਸਿਆਣੇ ਹੋ, ਮੁੰਡੇ ਦੇ ਦੋ ਮਾਮੇ ਆ ਤੇ ਇੱਕ ਚਾਚਾ ਤੇ ਦੋ ਫੁੱਫੜ। ਬਿੱਕਰ ਤੇ ਜੀਤੋ ਇੱਕ ਦੂਜੇ ਵੱਲ ਝਾਕੇ। ਵੀਰਪਾਲ ਦੇ ਮਾਮੇ ਨੇ ਕਿਹਾ, ਇੰਨਾ ਕੁ ਤਾਂ ਕਰਨਾ ਹੀ ਪਊਗਾ। ਭੂਆ ਆਪਣੇ ਦੂਜੇ ਭਾਈ ਕੇ ਘਰ ਚਲੀ ਗਈ। ਫਿਰ ਜੀਤੋ ਸਿਰ ਫੜ ਕੇ ਬਹਿ ਗਈ ਤੇ ਆਪਣੇ ਭਾਈ ਨੂੰ ਕਿਹਾ, ਵੇਖ ਲਾ ਭਾਈ, ਪੰਜ ਛਾਪਾਂ ਪਾਉਣੀਆਂ ਪੈਣਗੀਆਂ, ਮੈਨੂੰ ਤਾਂ ਐਂ ਸੀ ਵੀ ਊਈਂ ਸਰਜੂ। ਚੱਲ ਕੋਈ ਨਾ, ਚੰਗੀ ਚੀਜ਼ ਵੀਰਪਾਲ ਨੂੰ ਦੇ ਦਿਊਂ। ਮਾਮਾ: ਤੂੰ ਫਿਕਰ ਨਾ ਕਰ ਭੈਣੇ, ਤੈਨੂੰ ਪਤਾ ਵੀ ਅਸੀਂ ਦੋਹੇ ਭਾਈ ਅੱਡੋ ਅੱਡ ਹੋ ਗਏ ਆਂ, ਪਰ ਮੈਂ ਵਾਅਦਾ ਕਰਦਾਂ ਅੰਗੂਠੀਆਂ ਤਾਂ ਮੈਂ ਪਾ ਦਿਊਂ, ਬਾਕੀ ਨਾਨਕ ਛੱਕ ਭਰਾਂਗੇ, ਬਸ ਤੂੰ ਫਿਕਰ ਨਾ ਕਰ। ਬਾਕੀ ਦਾਜ 'ਚ ਜੋ ਦੇਣਾ ਉੱਦਣ ਮੈਨੂੰ ਸੱਦ ਲਈਂ, ਆਪਾਂ ਸ਼ਹਿਰ ਜਾ ਕੇ ਲੈ ਆਵਾਂਗੇ। ਜੀਤੋ ਨੂੰ ਉਸਦੇ ਭਾਈ ਨੇ ਹੌਸਲਾ ਦਿੱਤਾ ਤੇ ਉਹਨੂੰ ਆਪਣੇ ਭਾਈ ਦਾ ਰੱਬ ਜਿੰਨਾ ਆਸਰਾ ਹੋ ਗਿਆ ਸੀ। ਬਾਕੀ ਆਪਣੇ ਪੇਕਿਆਂ ਦੀ ਇੱਕ ਸ਼ੈਅ 'ਤੇ ਮਾਣ ਨਹੀਂ ਹੁੰਦੀ ਔਰਤ। ਵੀਰਪਾਲ ਦੀ ਭੂਆ ਦੀ ਘਰ ਵਿੱਚ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ। ਕੁੜੀ ਵਿਆਹ ਤੋਂ ਪਹਿਲਾਂ ਹੀ ਆ ਗਈ ਸੀ। ਕੁਲਦੀਪ ਤੇ ਵੀਰਪਾਲ ਦੀਆਂ ਹੁਣ ਗੱਲਾਂ ਹੀ ਨਹੀਂ ਸੀ ਮੁੱਕ ਰਹੀਆਂ। ਹਰ ਵੇਲੇ ਪਿਆਰ ਦੀਆਂ ਗੱਲਾਂ ਕਰ ਕਰ ਦੋਹਾਂ ਦਾ ਮਨ ਨਹੀਂ ਸੀ ਭਰਦਾ। ਵੀਰਪਾਲ ਦੇ ਘਰ ਵਿੱਚ ਚੱਲ ਰਹੀਆਂ ਵਿਆਹ ਦੀਆਂ ਤਿਆਰੀਆਂ ਉਹ ਸਾਰੀਆਂ ਗੱਲਾਂ ਕੁਲਦੀਪ ਨੂੰ ਦੱਸਦੀ। ਕੁਲਦੀਪ ਵੀ ਬਰੀ ਦੇ ਸਾਰੇ ਸੂਟਾਂ ਤੇ ਹੋਰ ਸਮਾਨ ਦੀਆਂ ਫੋਟੋਆਂ ਖਿੱਚ-ਖਿੱਚ ਕੇ ਵੀਰਪਾਲ ਨੂੰ ਭੇਜਦਾ ਰਹਿੰਦਾ।
ਵੀਰਪਾਲ ਦੀ ਭੂਆ ਦੀ ਕੁੜੀ ਪ੍ਰੀਤੀ ਵੀਰਪਾਲ ਨਾਲ ਵਿਆਹ ਦੀ ਸ਼ਾਪਿੰਗ ਕਰਵਾਉਣ ਨਾਲ ਹੀ ਗਈ ਸੀ। ਵਿਆਹ ਦੀ ਸਾਰੀ ਸ਼ਾਪਿੰਗ ਮੋਗੇ ਦੀ ਬਾਗ ਗਲੀ ਵਿੱਚੋਂ ਹੀ ਕੀਤੀ ਗਈ। ਵੀਰਪਾਲ ਨੇ ਆਪਣੀ ਪਸੰਦ ਦੀ ਖਰੀਦਦਾਰੀ ਕੀਤੀ। ਲਹਿੰਗਾ ਸਿਲੈਕਟ ਕਰਨ ਲੱਗਿਆਂ ਕੁਲਦੀਪ ਨੂੰ ਵੀਡੀਓ ਕਾਲ ਕਰਕੇ ਜਦੋਂ ਪ੍ਰੀਤੀ ਵਿਖਾਉਣ ਲੱਗੀ ਤਾਂ ਕੁਲਦੀਪ ਦਾ ਫੋਨ ਅਚਾਨਕ ਹੀ ਕੁਲਦੀਪ ਦੇ ਭਾਈ ਨਿਰਮਲ ਨੇ ਚੱਕ ਲਿਆ। ਪ੍ਰੀਤੀ ਨੇ ਫੋਨ ਜਲਦੀ ਨਾਲ ਵੀਰਪਾਲ ਨੂੰ ਫੜਾ ਦਿੱਤਾ। ਨਿਰਮਲ ਨੇ ਦੱਸਿਆ ਕਿ ਅਸੀਂ ਵੀ ਸ਼ਾਪਿੰਗ ਕਰਨ ਆਏ ਹੋਏ ਆਂ, ਕੁਲਦੀਪ ਆਪਣੇ ਕੱਪੜਿਆਂ ਦੀ ਟਰਾਈ ਲੈ ਰਿਹਾ। ਬਹੁਤ ਸਾਰੇ ਲਹਿੰਗੇ ਵੇਖ ਕੇ ਜਦੋਂ ਫੇਰ ਵੀਰਪਾਲ ਨੇ ਆਪਣੇ ਉੱਪਰ ਲਹਿੰਗਾ ਲਾ ਕੇ ਪ੍ਰੀਤੀ ਨੂੰ ਕਿਹਾ ਕਿ ਆਪਣੇ ਜੀਜੂ ਨੂੰ ਫੋਨ ਕਰ, ਹੁਣ ਫੋਨ ਉਹਦੇ ਕੋਲ ਹੀ ਆ। ਸੱਚਮੁੱਚ ਹੀ ਵੀਰਪਾਲ ਬਹੁਤ ਸੋਹਣੀ ਲੱਗ ਰਹੀ ਸੀ। ਸਾਰੀ ਖਰੀਦਦਾਰੀ ਕਰ ਵਾਪਸ ਘਰ ਆ ਕੇ ਪ੍ਰੀਤੀ ਘਰ ਦੇ ਨਿੱਕੇ-ਮੋਟੇ ਕੰਮ-ਧੰਦੇ ਕਰਨ ਲੱਗ ਪਈ ਸੀ। ਪਰ ਵਾਰ-ਵਾਰ ਨਿਰਮਲ ਦਾ ਚਿਹਰਾ ਉਹਦੀਆਂ ਅੱਖਾਂ ਅੱਗੇ ਆ ਰਿਹਾ ਸੀ ਤੇ ਉਹ ਆਪ ਹੀ ਹੱਸ ਰਹੀ ਸੀ। ਜੀਤੋ ਆਪਣੇ ਘਰ ਵਾਲੇ ਨਾਲ ਗੱਲਾਂ ਕਰ ਰਹੀ ਸੀ। ਬੋਲਦਾ ਨਹੀਂ, ਆਪਾਂ ਸੁਨਿਆਰੇ ਕੋਲ ਜਾ ਆਈਏ, ਗਹਿਣੇ ਫੜ ਲਿਆਈਏ, ਨਾਲੇ ਜਿਹੜਾ ਹੋਰ ਨਿੱਕ-ਸੁੱਕ ਲਿਆਉਣਾ ਉਹ ਲੈ ਆਉਣੇ ਆਂ। ਬਿੱਕਰ ਤੇ ਜੀਤੋ ਨਾਲ ਵੀਰਪਾਲ ਦਾ ਮਾਮਾ ਵੀ ਸ਼ਹਿਰ ਚਲੇ ਗਿਆ। ਘਰ ਵਿੱਚ ਆਪਣਾ ਸਮਾਨ ਵੇਖ ਵੀਰਪਾਲ ਫੁੱਲੀ ਨਹੀਂ ਸੀ ਸਮਾ ਰਹੀ। ਪਰ ਇਸ ਤਰ੍ਹਾਂ ਘਰ ਨੂੰ ਛੱਡਣ ਦਾ ਦਰਦ ਵੀ ਸੀ। ਕਦੇ-ਕਦੇ ਉਹ ਹੱਸਦੀ ਰੋ ਜਿਹਾ ਪੈਂਦੀ। ਸ਼ਰੀਕਣੀਆਂ ਰਾਤ ਨੂੰ ਗੀਤਾਂ 'ਤੇ ਆਉਂਦੀਆਂ। ਬੈਰਾਗੀ ਗੀਤ ਸੁਣ-ਸੁਣ ਵੀਰਪਾਲ ਰੋ ਪੈਂਦੀ। ਪਰ ਜਦੋਂ ਕੁਲਦੀਪ ਫੋਨ ਲਾਉਂਦਾ, ਉਹ ਇੰਜ ਮਹਿਸੂਸ ਕਰਦੀ ਕਿ ਮੇਰਾ ਕੁਲਦੀਪ ਕਦੇ ਮੈਨੂੰ ਮੇਰੇ ਮਾਪਿਆਂ ਦੀ ਯਾਦ ਨਹੀਂ ਆਉਣ ਦੇਵੇਗਾ, ਕਿਉਂਕਿ ਇਹਨਾਂ ਕੋਲ ਪਿਆਰ ਹੀ ਇੰਨਾ ਮਿਲਣਾ, ਮੇਰੇ ਮਾਪੇ ਯਾਦ ਹੀ ਨਹੀਂ ਆਉਣੇ। ਵਿਆਹ ਵਿੱਚ ਦੋ ਦਿਨ ਰਹਿ ਗਏ ਸੀ। ਨਾਨਕੇ ਪੂਰੀ ਚੜ੍ਹਾਈ ਵਿੱਚ ਆਏ। ਪਿੰਡ ਦੀ ਜੂਹ ਵੜਦਿਆਂ ਹੀ ਨਾਨਕਿਆਂ ਵੱਲੋਂ ਬੰਬੀਹਾ ਬੁਲਾਇਆ ਗਿਆ। ਘਰ ਵਿੱਚ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਸੀ। ਮੁੰਡਿਆਂ ਦਾ ਭਾਰੀ ਇਕੱਠ ਇੱਧਰ-ਉੱਧਰ ਦੇ ਕੰਮ ਨਿਪਟਾ ਰਿਹਾ ਸੀ ਤੇ ਹਲਵਾਈ ਮਠਿਆਈਆਂ ਬਣਾ ਰਹੇ ਸੀ। ਦੂਜੇ ਦਿਨ ਸ਼ਗਨ ਸੀ। ਵੀਰਪਾਲ ਦੀ ਵਿਦਾਈ ਪਿੰਡ ਲੋਪੋਏ ਵਿੱਚ ਹੋਣੀ ਸੀ। ਜੀਤੋ ਆਪਣੇ ਘਰ ਵਾਲੇ ਬਿੱਕਰ ਨੂੰ ਚਿੱਟਾ ਕੁੜਤਾ-ਪਜਾਮਾ ਪਾਉਣ ਵਾਸਤੇ ਫੜਾਉਣ ਆਈ। ਅੱਗੋਂ ਉਦਾਸ ਚਿਹਰਾ ਵੇਖ ਕੇ ਪੁੱਛਿਆ, ਕੀ ਗੱਲ ਹੋ ਗਈ, ਐਂ ਉਦਾਸ ਜਿਹੇ ਹੋ ਗਏ ਓ, ਸ਼ਗਨਾਂ ਦੇ ਦਿਨ? ਤੁਸੀਂ ਗਹਿਣੇ ਕਰੀ ਜ਼ਮੀਨ ਬਾਰੇ ਸੋਚਦੇ ਓ ਨਾ? ਉਹਦਾ ਫਿਕਰ ਨਾ ਕਰੋ, ਆਪੇ ਮਿਹਨਤ ਕਰਕੇ ਛੁੱਟ ਜਾਊਗੀ ਜ਼ਮੀਨ। ਸ਼ਗਨ ਪਾਉਣ ਪੰਦਰਾਂ ਕੁ ਜਾਣੇ ਗਏ। ਕੁਲਦੀਪ ਕੇ ਪਰਿਵਾਰ ਕੰਨੀਓਂ ਬਹੁਤ ਚੰਗੀ ਆਓ-ਭਗਤ ਕੀਤੀ ਗਈ। ਬਿੱਕਰ ਸਿੰਘ ਨੇ ਕੁਲਦੀਪ ਨੂੰ ਕੜਾ, ਛਾਂਪ ਅਤੇ ਘੜੀ ਪਾਈ। ਦੋਹੇ ਮਾਮਿਆਂ ਤੇ ਚਾਚਿਆਂ ਤੇ ਫੁੱਫੜਾਂ ਦਾ ਵੀ ਪੂਰਾ ਮਾਣ-ਤਾਣ ਕੀਤਾ ਗਿਆ।
ਚਾਹ ਪਾਣੀ ਪੀ ਕੇ ਬਿੱਕਰ ਵਰਗੇ ਆਉਣ ਲੱਗੇ ਤਾਂ ਅਗਾਂਹ ਮੇਜ਼ ਸ਼ਰਾਬ ਦਾ ਸਜਾ ਦਿੱਤਾ ਤੇ ਧੱਕੇ ਨਾਲ ਸਭ ਨੂੰ ਦੋ-ਦੋ ਪੈੱਗ ਲਾਉਣ ਲਈ ਮਜਬੂਰ ਕਰ ਦਿੱਤਾ। ਪਰ ਵਿਚੋਲੇ ਬਣੇ ਫੁੱਫੜ ਨੂੰ ਪਤਾ ਨਹੀਂ ਕਿਸ ਗੱਲ ਦਾ ਗੁੱਸਾ ਸੀ, ਉਹ ਆਪਣੀ ਗੱਡੀ ਵਿੱਚ ਬੈਠਾ ਤੇ ਪਿੰਡ ਤਖ਼ਤੂਪੁਰੇ ਆ ਗਿਆ। ਵਿਆਹ ਵਾਲੇ ਘਰ ਵਿੱਚ ਲੱਗੀਆਂ ਰੌਣਕਾਂ ਵਿੱਚ ਫੁੱਫੜ ਨੇ ਭੜਥੂ ਪਾ ਦਿੱਤਾ, "ਨਾ ਕੀ ਗੱਲ, ਹੁਣ ਅਸੀਂ ਐਡੇ ਮਾੜੇ ਹੋ ਗਏ? ਸਾਡੀ ਕੋਈ ਪੁੱਛ ਪੜਤਾਲ ਹੀ ਨਹੀਂ ਕੀਤੀ ਕਿਸੇ ਨੇ।" ਸਾਰਾ ਟੱਬਰ ਮਿੰਨਤਾਂ ਕਰ ਰਿਹਾ ਸੀ ਕਿ ਕੀ ਗੱਲ ਹੋ ਗਈ। ਦਾਰੂ ਪੀਤੀ ਹੋਣ ਕਰਕੇ ਸਮਝ ਕੁਝ ਆ ਨਹੀਂ ਸੀ ਰਹੀ, ਪਰ ਫੁੱਫੜ ਆਪਣੀ ਗੱਲ ਕਹਿਣ 'ਤੇ ਪੂਰਾ ਜ਼ੋਰ ਲਗਾ ਰਿਹਾ ਸੀ। ਬਿੱਕਰ ਵਰਗੇ ਵੀ ਘਰ ਆ ਗਏ। ਜੀਤੋ ਫੁੱਫੜ ਵੱਲੋਂ ਪਾਏ ਜੀਤ ਫੁੱਫੜ ਵੱਲੋਂ ਪਾਏ ਰੌਲੇ ਨਾਲ ਸਾਰੇ ਉਦਾਸ ਜਿਹੇ ਹੋ ਗਏ। ਭੂਆ ਨੇ ਜਦ ਪੁੱਛਿਆ ਤਾਂ ਜੀਤ ਨੇ ਦੱਸਿਆ ਕਿ ਸਭ ਨੂੰ ਐਡੀਆਂ-ਐਡੀਆਂ ਅੰਗੂਠੀਆਂ ਪਾ ਤੀਆਂ ਇਹਨਾਂ ਨੇ, ਮੈਨੂੰ ਭੋਰਾ ਸਿਉਣਾ ਪਾਉਂਦੇ, ਇਹ ਨੰਗ ਹੁੰਦੇ ਸੀ? ਜਾ ਓਏ, ਮੈਂ ਨਹੀਂ ਵਿਆਹ ਹੋਣ ਦਿੰਦਾ, ਕੀ ਤਮਾਸ਼ਾ ਕੀਤਾ ਇਹਨਾਂ ਨੇ, ਬੇਇੱਜ਼ਤੀ ਕਰਾਤੀ ਇਹਨਾਂ ਨੇ ਮੇਰੀ। ਵੀਰਪਾਲ ਦੀ ਮਾਂ ਰੋ ਰਹੀ ਸੀ। ਸਾਰੇ ਜਣੇ ਫੁੱਫੜ ਦੀਆਂ ਮਿੰਨਤਾਂ ਕਰ ਰਹੇ ਸੀ ਕਿ ਚੱਲ ਕੋਈ ਨਾ, ਮੁੰਡੇ ਦਾ ਵਿਆਹ ਹੁੰਦਾ ਤਾਂ ਹੋਰ ਗੱਲ ਸੀ, ਪਰ ਕੁੜੀ ਦੇ ਵਿਆਹ ਵਿੱਚ ਐਂ ਕਰਨਾ ਚੰਗੀ ਗੱਲ ਨਹੀਂ। ਪਰ ਫੁੱਫੜ ਤਾਂ ਆਪਣੀ ਹੀ ਅੜੀ ਵਿੱਚ ਬੈਠਾ ਸੀ, ਕਹਿੰਦਾ ਬਰਾਤ ਨਹੀਂ ਆਉਣ ਦੇਣੀ। ਵੀਰਪਾਲ ਆਪਣੇ ਵਿਆਹ ਵਿੱਚ ਪਏ ਰੌਲੇ ਤੋਂ ਸਹਿਮ ਗਈ ਸੀ। ਵੀਰਪਾਲ ਦੇ ਮਾਮਿਆਂ ਨੇ ਰੌਲਾ ਪਾ ਰਹੇ ਫੁੱਫੜ ਨੂੰ ਸਮਝਾਇਆ ਕਿ ਤੁਹਾਡੀ ਅੰਗੂਠੀ ਸਾਡੇ ਕੋਲ ਆ, ਉਹ ਅਸੀਂ ਕੱਲ੍ਹ ਨੂੰ ਹੀ ਪਾਉਣੀ ਸੀ, ਪਰ ਜੇ ਤੁਹਾਨੂੰ ਗੁੱਸਾ ਲੱਗਿਆ ਤਾਂ ਆਹ ਚੁੱਕੋ ਭਾਈ ਅੰਗੂਠੀ, ਹੁਣ ਪਾ ਦਿੰਨੇ ਆਂ। ਵੀਰਪਾਲ ਦੀ ਮਾਂ ਜੀਤੋ ਹੈਰਾਨ ਸੀ ਕਿ ਅੰਗੂਠੀ ਤਾਂ ਬਣਵਾਈ ਨਹੀਂ ਸੀ, ਇਹ ਤਾਂ ਮੇਰੇ ਭਰਾ ਨੇ ਆਪਦੇ ਸਹੁਰਿਆਂ ਵਾਲੀ ਅੰਗੂਠੀ ਪਾ ਦਿੱਤੀ। ਇੱਕ ਪਾਸੇ ਕਰ ਦਰਸ਼ਨ ਨੇ ਆਪਣੀ ਭੈਣ ਨੂੰ ਕਿਹਾ, "ਭੈਣੇ, ਇਹ ਅੰਗੂਠੀ ਮੈਂ ਆਪਦੀ ਹੀ ਪਾਈ ਆ ਬਾਈ ਨੂੰ। ਬਸ ਮੇਰੀ ਭਾਣਜੀ ਦੇ ਵਿਆਹ ਵਿੱਚ ਕੋਈ ਕਲੇਸ਼ ਨਾ ਪਵੇ, ਸੁੱਖੀਂ ਸਾਂਦੀਂ ਵਿਆਹ ਹੋ ਜਾਵੇ ਮੇਰੀ ਭਾਣਜੀ ਦਾ, ਫਿਰ ਵੇਖਦੇ ਆਂ ਕੀ ਬਣਦਾ।" ਜੀਤੋ ਦੇ ਸਿਰ 'ਤੇ ਹੱਥ ਧਰਿਆ ਦਰਸ਼ਨ ਨੇ ਤਾਂ ਜੀਤੋ ਨੂੰ ਅੱਜ ਦਰਸ਼ਨ ਆਪਣੇ ਪਿਓ ਵਰਗਾ ਲੱਗ ਰਿਹਾ ਸੀ। ਉਹ ਸੋਚਣ ਲੱਗੀ ਕਿ ਸੱਚੀਂ ਮਾਪੇ ਧੀਆਂ ਲਈ ਠੰਡੀਆਂ ਛਾਵਾਂ ਹੁੰਦੇ ਨੇ। ਕੋਈ ਦੁੱਖ ਹੋਵੇ ਭੱਜ ਕੇ ਆ ਖੜ੍ਹਦੇ ਆ ਮੂਹਰੇ। ਵੇਖ ਲਾ ਕਿੱਡਾ ਡੰਗ ਸਾਰਿਆ ਮੇਰੇ ਭਰਾ ਨੇ, ਜੇ ਮੇਰਾ ਭਰਾ ਨਾ ਹੁੰਦਾ ਤਾਂ ਖੌਰੇ ਮੇਰੀ ਧੀ ਦੇ ਵਿਆਹ ਦਾ ਕੀ ਬਣਦਾ। ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ।